ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਵਲੌਗ।
ਜੂਸ ਜੂਸ ਮੈਂ ਲੈ ਆਇਆ ਸੀ ਤੂੰ, ਮੈਂ ਕਿਹਾ ਡੋਲ ਨਾ ਦੇਵੇਂ ਤਾਂ ਲੈ ਆਇਆ ਸੀ।
ਇੱਥੇ ਆ ਗਈ ਆ ਦਿਲਨਾਜ, ਦਿਲਨਾਜ ਅੰਦਰੋਂ ਰੋ ਕੇ ਆਈ ਆ ਤੇ ਮਨਕੀਰਤ ਨਾਲ ਲੜਦੀ ਪਈ ਸੀ ਤੇ ਮਨਕੀਰਤ ਨੇ ਇਹਦੀ ਬਸ ਰਬੜ ਉੱਤੋਂ ਤੋੜ ਦਿੱਤੀ ਆ, ਵਾਲ ਸਾਰੇ ਇਹਨੇ ਖਿਲਾਰ ਲਿਆ।
ਦੇ ਦਿੰਨਾ ਜੂਸ। ਆਹ ਰਬੜ ਵੀ ਟੁੱਟ ਗਈ ਆਪਣੀ। ਲੈ।
ਤੇ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ।
ਹੋਰ ਹੁਣ ਮੇਰੇ ਕੋਲ ਰਬੜ ਨਹੀਂ ਹੈਗੀ, ਬੰਦ ਕਿਵੇਂ ਕਰਾਂ? ਚੱਲ ਅੰਦਰ ਚੱਲੀਏ, ਚਲੋ ਅੰਦਰ ਚੱਲੀਏ, ਨਾ ਰਬੜ ਪਾ ਲਈਏ ਹਨਾ। ਚੱਲ ਮੇਰਾ ਮਿੱਠਾ ਅੰਦਰ ਚੱਲੀਏ, ਚੱਲ ਨਾਲ ਜੂਸ। ਚਲੋ ਜੀ, ਚਲੋ ਜੀ। ਕੀਰਤ ਕੀ ਕਰਦਾ ਹੈ?
ਦਿਲਨਾਜ ਰੋ ਕੇ ਹੀ ਵੇਖੋ ਸਾਰੇ ਵਾਲ ਖਿਲਾਰੇ, ਰਬੜ ਟੁੱਟ ਗਈ ਸੀ, ਰਬੜ ਕੱਲ੍ਹ ਦੀ ਪਾਈ ਹੋਈ ਹੈ ਨਾ ਤੇ ਉਹ ਟੁੱਟ ਗਈ ਆ। ਦਿਲਨਾਜ ਇੰਦੀ ਲੰਘਦੀ ਆ, ਇੰਨੀ ਸੁੱਕੀ ਜਗ੍ਹਾ ਹੁੰਦੀ ਆ, ਉੱਪਰ ਦੀ ਹੋ ਜਾਂਦਾ ਗਿੱਲਾ। ਚਲੋ
ਐਂਦੇ ਚਾੜਨਾ ਚਾਜਾ ਚੱਜ। ਹੂੰ ਦਿਲਨਾਜ ਤਾਂ ਬਹੁਤ ਸੋਹਣਾ ਹੂਟਾ ਲੈਂਦਾ ਵਾ। ਚਾ ਮਨਕੀਰਤ ਅੰਦਰ ਆ? ਕੀ ਕਰਦਾ ਮਨਕੀਰਤ? ਕੁਛ ਨੀ। ਹੂੰ ਪਾਣੀ ਪਾਉਂਦਾ ਹੈ? ਹਾਂ, ਕਿੱਥੇ ਪਾਣੀ ਪਾਤਾ ਉਹਨੇ? ਕਿੱਥੇ ਪਾਣੀ ਪਾਇਆ ਉਹਨੇ? ਓ ਹੂੰ ਹੂੰ ਤੂੰ ਰੋਟੀ ਖਾ ਆਇਆ ਏਂ? ਖਾ ਆਇਆ? ਕਿੰਨੀਆਂ ਖਾਧੀਆਂ? ਤਿੰਨ? ਇੰਨੀਆਂ ਰੋਟੀਆਂ? ਤਿੰਨ ਵੜ ਕਿੱਥੇ ਜਾਂਦੀਆਂ ਤੇਰੀਆਂ ਰੋਟੀਆਂ? ਅੱਛਾ, ਦੋ।
ਦੋ ਦੋ। ਹਾਂ।
ਦਿਲਨਾਜ ਇੰਨੀਆਂ ਰੋਟੀਆਂ ਖਾਂਦਾ ਹੈ? ਇਹਨੂੰ ਕੱਲ੍ਹ ਪਾ ਕੇ ਦਿੱਤੇ ਸੀਗੇ ਝੂਟੇ ਲੈਣ ਵਾਸਤੇ, ਮਨਕੀਰਤ ਨੂੰ ਪਾ ਕੇ ਦਿੱਤਾ, ਪਰ ਦਿਲਨਾਜ ਦੀ ਜਿੱਦ ਹੁੰਦੀ ਹੈ ਕਿ ਮੈਂ ਹੀ ਹੂਟਾ ਲੈਣਾ ਇਹਦੇ ਤੇ। ਤੇ ਇਹਨੂੰ ਨੀਵਾਂ ਕੀਤਾ ਵਾ ਜਮਾਂ ਹੀ, ਤੇ ਹੁਣ ਇਹ ਬਸ ਝੂਟੇ ਲੈਂਦੀ ਰਹਿੰਦੀ ਆ।
ਬੋਲਾ।